ਹੈਲੋ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਅੱਜ ਅਸੀਂ ਲੈ ਕੇ ਆਏ ਤੁਹਾਡੇ ਲਈ ਰੈਸਪੀ ਆਲੂ ਲੱਛਾ, ਜੋ ਕਿ ਬਣਾਉਣ ਵਿੱਚ ਬਹੁਤ ਹੀ ਆਸਾਨ ਹੈ। ਇੱਧਰ ਲੈ ਕੇ ਆਓ ਬੇਟਾ। ਇਹ ਦੇਖੋ, ਆਲੂ ਆਪਾਂ ਕੱਟ ਲਿਆ, ਬਰੀਕ ਬਰੀਕ ਕੱਟ ਲਿਆ। ਵੀਡੀਓ ਵਿੱਚ ਸ਼ਾਇਦ ਥੋੜੇ ਮੋਟੇ ਨਜ਼ਰ ਆ ਰਹੇ, ਪਰ ਇਹ ਬਹੁਤ ਬਰੀਕ ਨੇ। ਇਹਦੇ ਵਿੱਚ ਹੁਣ ਆਪਾਂ ਮਿਰਚ ਮਸਾਲੇ ਸਾਰੇ ਪਾ ਲਵਾਂਗੇ, ਜੋ ਜੋ ਵੀ ਪਾਣਾ ਵਾ। ਪਹਿਲਾਂ ਤਾਂ ਇਹਦੇ ਵਿੱਚ ਆਪਾਂ ਇੱਕ ਚਮਚਾ ਪਾਵਾਂਗੇ ਚੌਲਾਂ ਦੇ ਆਟੇ ਦਾ, ਇੱਕ ਚਮਚਾ ਇਹਦਾ ਪਾਵਾਂਗੇ, ਇੱਕ ਚਮਚੀ ਆਪਾਂ ਇਹਦੇ ਵਿੱਚ ਬੇਸਣ ਦਾ ਪਾਵਾਂਗੇ। ਅੱਗੇ ਆਪਾਂ ਪਾਵਾਂਗੇ ਇਹਦੇ ਵਿੱਚ ਜੋ ਵੀ ਮਿਰਚ ਮਸਾਲੇ ਪਾਉਣੇ ਆ। ਜੀਰਾ ਪਾਵਾਂਗੇ, ਨਮਕ ਸਵਾਦ ਅਨੁਸਾਰ, ਥੋੜਾ ਧਨੀਆ ਪਾਊਡਰ, ਕਾਲੀ ਮਿਰਚੀ, ਥੋੜਾ ਗਰਮ ਮਸਾਲਾ ਤੇ ਦਾਲਚੀਨੀ ਪਾਊਡਰ। ਜੀਰਾ ਥੋੜਾ ਹੋਰ ਪਾ ਲਾਂਗੇ। ਬਸ ਆਪਾਂ ਇਹਨੂੰ ਸਾਰੇ ਨੂੰ ਮਿਕਸ ਕਰ ਲਾਂਗੇ। ਜੇ ਆਪਾਂ ਨੂੰ ਥੋੜੀ ਜ਼ਰੂਰਤ ਹੋਈ ਤਾਂ ਆਪਾਂ ਵਿੱਚ ਇਹਦੇ ਬੇਸਣ ਜਾਂ ਚੌਲਾਂ ਦਾ ਜੋ ਆਟਾ ਹੋਰ ਪਾ ਸਕਦੇ ਹਾਂ, ਬਟ ਨਹੀਂ ਜ਼ਰੂਰਤ ਪੈਣੀ। ਹੱਥ ਨਾਲ ਇਹਨੂੰ ਮਿਕਸ ਕਰਾਂਗੇ। ਫੇਰ ਨਹੀਂ ਮੋਰੇ। ਲਓ ਜੀ, ਮਿਕਸ ਕਰ ਲਿਆ ਆਪਾਂ। ਹੁਣ ਦੇਖਦੇ ਹਾਂ, ਇੱਦਾਂ ਛੋਟਾ ਛੋਟਾ ਨੂੰ ਲਵਾਂਗੇ। ਪਹਿਲਾਂ ਆਪਾਂ ਚੈੱਕ ਕਰ ਲੈਂਦੇ ਹਾਂ, ਆਇਲ ਗਰਮ ਹੋ ਗਿਆ। ਹਾਂਜੀ, ਆਇਲ ਆਪਣਾ ਗਰਮ ਹੋ ਗਿਆ। ਪਾਉਣਾ ਸਟਾਰਟ ਕਰਦੇ ਹਾਂ ਆਪਾਂ। ਖਾਣ ਵਿੱਚ ਬਹੁਤ ਹੀ ਵਧੀਆ ਲੱਗਦੇ ਨੇ, ਬਣ ਵੀ ਝਟਪਟ ਜਾਂਦੇ ਨੇ। ਕੋਈ ਜ਼ਿਆਦਾ ਇਹਦਾ ਹੈ ਨਹੀਂਗਾ ਝੰਜਟ ਕਿ ਟਾਈਮ ਲੱਗੇਗਾ, ਬਹੁਤ ਜਲਦੀ ਬਣ ਜਾਂਦੇ ਆ। ਬੱਚਿਆਂ ਨੂੰ ਇਹ ਬੜੇ ਪਸੰਦ ਆਉਂਦੇ ਆ। ਕੇਵਨ ਨੂੰ ਵੈਸੇ ਹੀ ਆਲੂ ਜ਼ਿਆਦਾ ਪਸੰਦ ਆ, ਤੇ ਹੁਣ ਮੌਸਮ ਵੀ ਸਾਡੇ ਬਾਰਿਸ਼ ਦਾ ਚੱਲ ਰਿਹਾ, ਤਾਂ ਕਰਕੇ ਕੇਵਨ ਨੂੰ ਬਹੁਤ ਜਲਦੀ ਰਹਿੰਦੀ ਹੈ। ਕਹਿੰਦੇ, ਮੰਮਾ ਕੁਛ ਮੈਨੂੰ ਜਲਦੀ ਦੇਣੇ ਬਣਾ ਕੇ ਦਿਓ ਜਿਹੜਾ ਮੈਂ ਝਟਪਟ ਖਾ ਲਵਾਂ। ਲਓ ਜੀ, ਬਣ ਰਿਹਾ ਉਹ। ਫਿਰ ਆਪਾਂ ਥੋੜੇ ਟਾਈਮ ਤੱਕ ਦੇਖਦੇ ਹਾਂ, ਇਹਨੂੰ ਹਿਲਾਉਂਦੇ ਹਾਂ। ਲਓ ਜੀ, ਹੁਣ ਆਪਾਂ ਇਹਨੂੰ ਦੇਖ ਲੈਂਦੇ ਹਾਂ ਪਲਟ ਕੇ, ਹੌਲੀ ਨਾਲ ਪਲਟਾਂਗੇ।
ਬਹੁਤ ਸੋਹਣਾ ਕਲਰ ਆ ਰਿਹਾ ਆਪਣਾ। ਇਹਦੇ ਵਿੱਚ ਆਪਾਂ ਹਲਦੀ ਵੀ ਪਾ ਸਕਦੇ ਹਾਂ ਅਗਰ ਆਪਣਾ ਮੂਡ ਹੈ, ਵੈਸੇ ਮੈਂ ਨਹੀਂ ਪਾਈ ਹੈਗੀ, ਵੈਸੇ ਪਾ ਸਕਦੇ ਹਾਂ ਅਗਰ ਆਪਾਂ ਥੋੜਾ ਜਿਹਾ ਯੈਲੋ ਯੈਲੋ ਜਿਹਾ ਦਿਖਾਉਣਾ ਹੋਵੇ ਕਲਰ। ਮੇਰੇ ਬਿਨਾਂ ਹਲਦੀ ਤੋਂ ਹੀ ਵੈਸੇ ਵਧੀਆ ਲੱਗ ਰਹੇ ਨੇ। ਲਓ ਜੀ, ਪਹਿਲਾ ਪੂਰ ਆਪਣਾ ਹੋ ਗਿਆ ਰੈਡੀ, ਕੱਢ ਲੈਂਦੇ ਆਪਾਂ। ਨੈਕਸਟ ਪਾਉਂਦੇ ਹਾਂ, ਨੈਕਸਟ ਪੂਰ ਆਪਾਂ। ਲਓ ਜੀ, ਨੈਕਸਟ ਪਾਉਂਦੇ ਹਾਂ। ਇੱਦਾਂ ਦਾ ਕਲਰ ਹੋਣ ਤੱਕ ਇਹਨੂੰ ਪਕਾਵਾਂਗੇ। ਜਿੰਨਾ ਆਪਾਂ ਵਧੀਆ ਇਹਨੂੰ ਪਕਾਵਾਂਗੇ, ਉਨੇ ਹੀ ਜ਼ਿਆਦਾ ਇਹ ਕਰੰਚੀ ਹੋਣਗੇ। ਅਗਰ ਆਪਾਂ ਥੋੜਾ ਪਕਾਵਾਂਗੇ ਤਾਂ ਫਿਰ ਨਰਮ ਜਿਹੇ ਹੋ ਜਾਣਗੇ, ਖਾਣ ਵਿੱਚ ਇੰਨੇ ਟੇਸਟੀ ਨਹੀਂ ਲੱਗਦੇ। ਰਿਵਿਊ ਲੈਣੇ ਹੁਣ ਕੇਵਨ ਦਾ ਰੈਡੀ ਕਰਕੇ ਪਲੇਟ ਕੀ ਕਹਿ ਰਿਹਾ ਕੇਵਨ। ਲਓ ਜੀ, ਆਪਾਂ ਕਰਤੇ ਰੈਡੀ ਤੇ ਹੁਣ ਕੇਵਨ ਖਾਏਗਾ ਤੇ ਦੱਸੇਗਾ। ਕੇਵਨ, ਚਲੋ ਕਰੋ ਟਰਾਈ। ਆਹ ਹਾ ਹਾ, ਕਰੰਚੀ ਵਾਈਟ ਤੂੰ ਲਈ ਮੈਨੂੰ ਪਤਾ ਚੱਲ ਰਿਹਾ ਕਿ ਹਾਂ, ਕਰੰਚੀ ਕਰੰਚੀ ਬਹੁਤ ਵਧੀਆ ਬਣਿਆ। ਕਰੰਚੀ ਕਰੰਚੀ ਕਿਵੇਂ ਦਾ ਕੇਵਨ? ਵਧੀਆ।
ਠੀਕ ਆ।
ਮੋਨੋ।
ten out of ten.
ਓ ਸੱਚੀ। ਲਓ ਜੀ, ਤੁਸੀਂ ਵੀ ਬਣਾਓ ਤੇ ਖਾਓ, ਬਹੁਤ ਵਧੀਆ ਰੈਸਪੀ ਬਣਦੀ ਹੈ, ਝਟਪਟ ਹੀ ਬਣ ਜਾਂਦੀ ਹੈ, ਬੱਚੇ ਬਹੁਤ ਲਾਈਕ ਕਰਦੇ ਆ। ਤੇ ਇਹਨੂੰ ਅਗਰ ਤੁਸੀਂ ਗੋਲ ਗੋਲ ਸ਼ੇਪ ਵੀ, ਮੈਂ ਤਾਂ ਜਿੱਦਾਂ ਸਿੰਪਲੀ ਤਿਆਰ ਕੀਤੇ ਆ, ਅਗਰ ਤੁਸੀਂ ਸ਼ੇਪ ਦੇਣਾ ਚਾਹੁੰਦੇ ਹੋ ਇਦਾਂ ਗੋਲ ਗੋਲ, ਜਿੱਦਾਂ ਆਪਾਂ ਕੀ ਮਨਚੂਰੀਅਨ ਬਣਾਉਂਦੇ ਆ, ਉਦਾਂ ਵੀ ਆਪਾਂ ਸ਼ੇਪ ਦੇ ਸਕਦੇ ਆ। ਤੇ ਮੈਂ ਤੇ ਬਸ ਇਦਾਂ ਹੀ ਕੀਤਾ, ਤੇ ਤੁਸੀਂ ਵੀ ਬਣਾਓ, ਖਵਾਓ ਤੇ ਬੱਚਿਆਂ ਨੂੰ ਖਵਾਓ। ਬਾਏ ਬਾਏ ਸਾਰਿਆਂ ਨੂੰ। ਲਾਈਕ ਕਮੈਂਟ ਜ਼ਰੂਰ ਕਰਿਓ, ਦੱਸਿਓ ਸਾਡੀ ਰੈਸਪੀ ਤੁਹਾਨੂੰ ਕਿੱਦਾਂ ਲੱਗੀ ਹੈ। Bye bye.